ਸੋ ਲੋਕੋ ਗੀਤ ਦੀ ਫਰਮੈਸ਼ ਹੈ ਸਾਡੀ ਭੈਣ ਪਿੱਛੇ ਬੈਠੀ ਹੈ ਟਾਈਮ ਦੇ ਦਈਏ ਜੀ ਉਹਨੂੰ ਵੀ ਆ ਜਾ ਭੈਣੇ ਆ ਜਾ ਹੁਣ ਮੈਂ ਸੱਚੀ ਮੈਂ ਕਿਹਾ ਮੈਂ ਵੀ ਥੋੜਾ ਜਿਹਾ ਸਾਲ ਲੈ ਲਾਂ ਗਰਮੀ ਬਹੁਤ ਹੈ ਆ ਜਾ ਇੱਕ ਹਾਜ਼ਰੀ ਲਾਓਗੀ ਸਾਡੀ ਭੈਣ ਹਾਲਾ ਜੀ ਥੈਂਕ ਯੂ ਦੀਦੀ ਜੇ ਕਰਾ ਗਿਆਰਵੀ ਆਣੀ ਸਰਕਾਰ ਦਾ ਬੋਲ ਸੱਚੇ ਦਰਬਾਰ ਕੀ ਜਾਏ ਇੱਕ ਜੇ ਕਰਾ ਹੋ ਲਾਣਾ ਬੋਲੇ ਸੋਨਿਹਾਲ ਸਤ ਸ੍ਰੀ ਅਕਾਲ ਸਸਾਰਿਆਂ ਨੂੰ ਲੱਖਾਂ ਲੱਖ ਵਧਾਈ ਤੇ ਰੋਜੀ ਦੀ ਜੀ ਦਾ ਵਾਕਏ ਦਿਲ ਗੁਲਾਬ ਵਰਗਾ ਹੈ ਜਿਨ੍ਹਾਂ ਨੇ ਪਿਆਰ ਨਾਲ ਭਰਿਆ ਹੋਇਆ ਆਪਣੇ ਸਮੇਂ ਦੇ ਵਿੱਚ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਹੈ ਜੀ ਰੋਜੀ ਦੀਦੀ ਆਪ ਦੇ ਲਈ ਇੱਕ ਸ਼ੇਰ ਹੈ ਕਿ ਆਪ ਦੇ ਲਈ ਸ਼ੇਰ ਕਹਿਣ ਜਾ ਰਹੀਆਂ ਸੋਹਰੀ ਕਹਿਣ ਬੇਗਾਨੀ ਤੈਨੂੰ ਪੇਕੇ ਕਹਿਣ ਪਰਾਈ ਨਹੀਂ ਕਿਹੜੇ ਘਰ ਨੂੰ ਕਹੀਂ ਆਪਣਾ ਅਜੇ ਸਮਝ ਨਾ ਆਈ ਨਹੀਂ ਸੋਹਰੀ ਕਹਿਣ ਬੇਗਾਨੀ ਤੈਨੂੰ ਪੇਕੇ ਕਹਿਣ ਪਰਾਈ ਨਹੀਂ ਕਿਹੜੇ ਘਰ ਨੂੰ ਕਹਾ ਆਪਣਾ ਅਜੇ ਸਮਝ ਨਾ ਆਈ ਨਹੀਂ ਭਾਬੀਆਂ ਪੈਰ ਨਾਲ ਲੱਗਣ ਦੇਵਣ ਘਰ ਵਿੱਚ ਇਹਨਾਂ ਨੀਹਾਂ ਦੇ ਤੇ ਸੋਹਰੀ ਹੁੰਦੇ ਪੇਕੇ ਹੁੰਦੇ ਪਰ ਘਰ ਨਹੀਂ ਹੁੰਦੇ ਧੀਆਂ ਦੇ ਸੇ ਕਰੀਏ ਇਸ ਪੰਜਾਬ ਦੀ ਧੀ ਵਾਸਤੇ ਤਾੜੀਆਂ ਲਗਾ ਦਿਓ ਜੀ ਬਹੁਤ-ਬਹੁਤ ਧੰਨਵਾਦ ਤੇ ਇੱਕ ਪੰਜਾਬ ਦੇ ਪੁੱਤਰਾਂ ਬਾਰੇ ਵੀ ਕਹਿਣਾ ਚਾਹੀਦਾ ਹੈ ਕਿ ਦੁਨੀਆ ਉੱਤੇ ਮਿਲਦਾ ਏ ਨਸ਼ਾ ਉਪਰਾਂ ਕਰਦਾ ਨਹੀਂ ਤੇ ਮਾਂ ਦੀ ਕੁੱਖ ਦੇ ਵਿੱਚੋਂ ਤੇ ਕੋਈ ਖਾਣਾ ਸਿੱਖਦਾ ਨਹੀਂ ਆਹ ਗੱਲ ਕਰਨ ਵੇਲੇ ਤਾਂ ਕੁਝ ਨਾ ਵੇਂਦੀ ਏ ਦੁਨੀਆ ਕਿਉਂ ਮੁੰਡਿਆਂ ਨੂੰ ਮਾਰਾ ਆਖਿਰ ਕਹਿੰਦੀ ਏ ਦੁਨੀਆ ਆਖਰੇ ਨਿਸ਼ਾਨੀਆਂ ਛੱਡ ਕੇ ਜਾਣੀਆਂ ਨੇ ਤੇ ਸਾਇਸ ਦੁਨੀਆ ਤੇ ਆ ਇੱਕ ਛੋਟੀ ਜਿਹੀ ਰਚਨਾ ਬਾਬਾ ਜੀ ਦੇ ਦਰਬਾਰ ਤੇ ਗਾਉਣ ਜਾ ਰਹੀਆਂ ਸਾਜ ਸੰਗਤ ਜੀ ਉਸ ਵਕਤ ਦੀ ਗੱਲ ਕਰਨ ਜਾ ਰਹੀਆਂ ਜਦ ਮਾਈ ਰੂੜੀ ਦਰਬਾਰ ਦੇ ਤੋਂ ਨਿਰਾਸ਼ ਹੋ ਕੇ ਜਾ ਰਹੀ ਸੀ ਗੋਸਪਾਕ ਦਰਬਾਰ ਜੀ ਤੇ ਗੋਸਪਾ ਪੀਰ ਜੀ ਦਰਬਾਰ ਤੋਂ ਕੀ ਦਿਲਾਸਾ ਦਿੰਦੇ ਨੇ Bay Jinir 그렇게 <susurra> ਸਰਕਾਰ ਦੀ ਦਰਬਾਰ ਤੇ ਇੰਨੀ ਕੋਈ ਹਾਜ਼ਰੀ ਸੋ ਇਨਾ ਕੈਖੀ ਮਾਰੀ ਜਾਚ ਕਾ ਸਾਸ ਸੰਗ ਜਿ ਜਿੰਨਾ ਤੁਸੀਂ ਪਿਆਰ ਬਖਸ਼ਿਸ਼ ਕੀਤਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਰੋਜੀ ਮੈਮ ਜੀ ਦਾ ਥੈਂਕ ਯੂ ਵੀ ਜੀ ਸੋ ਇੱਕ ਗਿਵਨ ਦੀ ਹੈ ਕਿ ਐਵੇਂ ਨਹੀਂ ਮਿਲ ਜਾਂਦੀਆਂ ਮਾਂ ਦੇ ਹੱਥ ਦੀਆਂ ਚੋਪੜੀਆਂ ਪਿਓ ਸਾਹਿਬ ਆਦਿਨ ਸਿਹਰੀ ਉੱਤੇ ਚੁੱਕਦਾ ਏ ਛੋਕਰੀਆਂ ਬੱਚਿਆਂ ਦੇ ਸੁੱਖ ਖਾਤਰ ਆਪਣਾ ਆਪ ਵਹਾਉਂਦਾ ਏ ਕਦੀ ਕੋਲ ਬੈਠ ਕੇ ਪੁੱਛਿਓ ਬਾਪੂ ਕਿਵੇਂ ਕਮਾਉਂਦਾ ਏ ਇਸ ਕਰਕੇ ਆਪਕੋ ਆਪਣੇ ਬਾਪ ਜੀ ਨੂੰ ਜ਼ਰੂਰ ਕਦਰ ਕਰਿਆ ਕਰੋ ਸਾਹ ਸੰਗੇ ਜੀ ਕਿਉਂਕਿ ਤੁਸੀਂ ਉਹਨਾਂ ਦੀ ਕਮਾਈਆਂ ਦੇ ਨਾਲ ਹੀ ਅਗਾ ਵਧਿਓ ਸਭ ਬਹੁਤ ਬਤਨਵਾਦ ਕੀਆ ਬਾਤ ਹੈ ਬੇ ਭੈਣ ਵਾਸਤੇ ਪਰਵੀ ਤਾੜੀ ਲਾ ਦਿਓ ਤੁਸੀਂ ਜਿੰਨੇ ਵੀ ਬੈਠੇ ਹੋਇਓ ਬਿਲਕੁਲ ਔਰ ਬਹੁਤ ਸਾਰੇ ਗੀਤਾਂ ਤੋਂ ਸੇ ਪਿਆਰ ਦੇ ਰਹੇ ਹਾਂ ਸਾਰਿਆਂ ਦਾ ਸਤਿਕਾਰ ਕਰਦੇ ਆਂ ਧਰਵਾਦ ਕਰਦੇ ਹੁਣ ਇੱਕ ਉਹ ਤਾੜੀ ਲਾਇਓ ਜਿਹੜਾ ਭਾਈ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦਾ ਹੈ ਬਿਲਕੁਲ ਔਰ ਸਿੱਧੂ ਮੂਸੇਵਾਲੇ ਦੀ ਗੀਤੀ ਵੀ ਫਰਮਾਇਸ਼ ਹੈ ਮੈਂ ਭੈਣ ਜੀ ਹੁਣ ਉਹਨਾਂ ਨੂੰ ਗੁਜਾਰਸ਼ ਕਰਾਂਗਾ ਅੱਥੋਂ ਸ਼ੁਰੂ ਕਰ ਲੈਣੇ ਆ ਭਾਈ ਸਿੱਧੂ ਮੂਸੇਵਾਲੇ ਦੇ ਗੀਤ ਉਸ ਤੋਂ ਬਾਅਦ ਜਿਵੇਂ ਜਿਵੇਂ ਤੁਹਾਡਾ ਹੁਕਮ ਹੋਏਗਾ ਤੇ ਆਓ ਸਾਡੇ ਭੈਣ ਜੀ ਅਮਨ ਰੋਜੀ ਸੋ ਗੀਤ ਲੋਕੋ ਜੱਟ ਦੀਆਂ ਤਿੰਨ ਸੇਲੀਆਂ ਦੀ ਕਹਿੰਦੇ ਜੀ ਬਾਹਰੋਂ ਫਰਮਾਇਸ਼ ਆਈ ਹੈ ਇਹ ਕਿੰਨੇ ਕਾਲ ਕੀਤੀ ਹੈ ਹਾਂ ਸੋ ਸਾਡੇ ਜੀਤ ਸਿੰਘ ਖੱਖਵਾ ਜੀ ਮੈਂ ਯੂਕੇ ਕੰਟਰੀ ਸ਼ੋ ਕੀਤਾ ਸੀਗਾ ਸੋ ਬਹੁਤ ਮਾਨ ਦਿੱਤਾ ਸੀ ਪਾਜੀ ਹੋਣਾ 골ਡ ਮੈਡਲ ਨਾਲ ਸਨਮਾਨ ਦਿੱਤਾ ਸੀ ਮੈਨੂੰ ਇਹ ਮੇਰਾ ਮਾਨ ਸੀ ਥੋੜੇ ਸਾਰੀ ਸਾਡੀ ਪੰਜਾਬੀਤਾ ਜਿੰਨੇ ਵੀ ਸਾਡੇ ਪੰਜਾਬੀ ਨੇ ਉਹਨਾਂ ਦਾ ਮਾਨ ਸੀ ਯੂਕੇ ਚ ਬਹੁਤ ਸਾਰਾ ਮਾਨ ਸਤਿਕਾਰ ਮਿਲਿਆ ਸੋ ਅੱਜ ਜਿੱਥੇ ਭਾਖ ਪਾਜੀ ਹੋਣੇ ਪਿੰਡ ਆਇਆ ਸੋ ਬਹੁਤ ਸਾਰਾ